ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੁਲਵਿੰਦਰ ਕੌਰ ਫੈਸ਼ਨ ਬੁਟੀਕ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਜਿਨ੍ਹਾਂ ਨੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਤਾਂ ਪਲੀਜ਼ ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜਿਨ੍ਹਾਂ ਨੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਜਿਹੜੀ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਸਸਤੇ ਤੇ ਘੱਟ ਰੇਟਾਂ ਤੇ ਵੀਡੀਓ ਲੈ ਕੇ ਆਏ ਹਾਂ ਸੂਟਾਂ ਦੀ। ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦੇ ਹੋਣਗੇ, ਉਹ ਪਲੀਜ਼ ਸਾਰੇ ਜਾਣੇ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਦਿਓ। ਤੇ ਸਾਰੇ ਸੂਟਾਂ ਦੇ ਪ੍ਰਾਈਸ ਬਹੁਤ ਘੱਟ ਨੇ, ਕਿਉਂਕਿ ਆਪਣਾ ਕੰਮ ਨਿਊ ਹੈ ਜੀ, ਤੇ ਇਸ ਲਈ ਮੈਨੂੰ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਸਾਰੇ ਜਾਣੇ ਪਲੀਜ਼ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਤੇ ਜਿੰਨਾ ਵੀ ਤੁਸੀਂ ਸ਼ੇਅਰ ਕਰੋਗੇ, ਤੇ ਮੈਂ ਐਂਡ ਤੇ ਵਿੱਚ ਉਹਨਾਂ ਸਾਰਿਆਂ ਨੂੰ ਇੱਕ ਲੱਕੀ ਡਰਾ ਦੇ ਵਿੱਚ ਗਿਫਟ ਕੱਢਿਆ ਜਾਊਗਾ ਜੀ। ਤੇ ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਹਿਲਾਂ ਤਾਂ ਸਾਰੇ ਜਾਣੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਵੀਡੀਓ ਨੂੰ ਫੁੱਲ ਜ਼ਰੂਰ ਦੇਖਣਾ, ਕਿਉਂਕਿ ਆਪਣਾ ਨਵਾਂ ਕੰਮ ਹੈ ਜੀ, ਇਸ ਕਰਕੇ ਸੂਟਾਂ ਦੇ ਰੇਟ ਬਹੁਤ ਹੀ ਘੱਟ ਰੱਖੇ ਹੋਏ ਨੇ। ਤੇ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦੇ ਨੇ, ਤੇ ਉਹ ਪਲੀਜ਼ ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਅਤੇ ਸੂਟ ਆਰਡਰ ਕਰੋ ਆਪੋ ਨੇ। ਤੇ ਚਲੋ ਜੀ, ਆਪਾਂ ਦੇਖਦੇ ਹਾਂ ਸੂਟ। ਹਾਂਜੀ, ਆਪਾਂ ਜਿਹੜਾ ਸਭ ਤੋਂ ਪਹਿਲਾਂ ਸੂਟ ਜਿਹੜਾ ਦੇਖਾਂਗੇ, ਉਹ ਵਾਈਟ ਕਲਰ ਦਾ ਸੂਟ ਆਊਗਾ। ਇਹ ਇਹਦਾ ਪਲਾਜੋ ਬਣੂਗਾ, ਇਹਨੂੰ ਤੁਸੀਂ ਸਲਵਾਰ ਵੀ ਬਣਾ ਸਕਦੇ ਆ। ਤੇ ਇਹਦੇ ਵਿੱਚ ਵਰਕ ਦਿੱਤਾ ਹੋਇਆ ਹੈ ਤੇ ਇਹਦੇ ਨਾਲ ਕਾਟਨ ਦਾ ਦੁਪੱਟਾ ਹੈ। ਤੁਸੀਂ ਦੇਖ ਸਕਦੇ ਹੋ, ਦੁਪੱਟਾ ਬਹੁਤ ਖੁੱਲ੍ਹਾ ਡੁੱਲਾ ਹੈ ਤੇ ਉਹਦੇ ਉੱਤੇ ਪ੍ਰਿੰਟਿੰਗ ਵੀ ਹੋਈ ਹੋਈ ਹੈ ਇਦਾਂ ਹੀ, ਜਿੱਦਾਂ ਪਲਾਜੋ ਤੇ ਹੋਈ ਆ। ਤੇ ਜਿਹੜਾ ਉਦੋਂ ਅਗਲਾ ਸੂਟ ਆ, ਕਾਟਨ ਦਾ ਸੂਟ ਹੈ ਜੀ। ਨੈਕਸਟ ਸੂਟ ਬਲੈਕ ਤੇ ਵਾਈਟ ਕਲਰ ਦਾ ਆਊਗਾ। ਇਹਦੇ ਗਲੇ ਤੇ ਪੈਚ ਵਰਕ ਦਿੱਤਾ ਹੋਇਆ ਜੀ, ਤੁਸੀਂ ਦੇਖ ਸਕਦੇ ਆ, ਬਹੁਤ ਹੀ ਸੋਹਣਾ ਪ੍ਰਿੰਟ ਆ। ਇਹ ਇਹਦੀ ਸਲਵਾਰ ਆਊਗੀ ਤੇ ਨਾਲ ਕਾਟਨ ਦਾ ਹੀ ਵਾਈਟ ਕਲਰ ਦਾ ਦੁਪੱਟਾ ਆਊਗਾ, ਵਾਈਟ ਬਲੈਕ ਦੁਪੱਟਾ ਆਊਗਾ। ਦੇਖ ਲਓ ਜੀ ਸਮਾਰ ਕੇ। ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦੇ ਨੇ, ਪਲੀਜ਼ ਸਾਰੇ ਜਾਣੇ ਸਕਰੀਨਸ਼ਾਟ ਲਓ ਤੇ ਸੂਟ ਆਰਡਰ ਕਰੋ। ਨੈਕਸਟ ਸੂਟ ਜਿਹੜਾ ਪ੍ਰਿੰਟ ਦੇ ਵਿੱਚ ਆਊਗਾ, ਗੀਜ਼ਾ ਕਾਟਨ ਤੇ ਸੂਟ ਹੈ ਜੀ। ਇਹਦੇ ਵਿੱਚ ਬਰੀਕ ਬਰੀਕ ਸ਼ੀਸ਼ੇ ਲੱਗੇ ਹੋਏ ਨੇ ਸੂਟ ਦੇ ਵਿੱਚ ਸਾਰੇ ਦੇ, ਬਹੁਤ ਸੋਹਣਾ ਪ੍ਰਿੰਟ ਆ। ਨਾਲ ਇਹਦੇ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ, ਮਹਿਰੂਨ ਕਲਰ ਦਾ ਸੂਟ ਹੈ ਜੀ ਇਹ, ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਹੈ, ਦੇਖੋ ਜੀ। ਤੇ ਇਹਨਾਂ ਸੂਟਾਂ ਦੇ ਰੇਟ ਬਹੁਤ ਹੀ ਘੱਟ ਨੇ। ਤੇ ਇਸ ਤੋਂ ਅੱਗੇ ਜਿਹੜਾ ਨੈਕਸਟ ਸੂਟ ਆ, ਬਲੈਕ ਕਲਰ ਦਾ ਇਸ ਦੇ ਵਿੱਚ ਹੀ ਆਊਗਾ। ਇਹਦੇ ਵਿੱਚ ਵੀ ਇਦਾਂ ਹੀ ਵਰਕ ਹੋਇਆ ਹੋਇਆ ਥੋੜਾ ਥੋੜਾ, ਨਾਲ ਪਿਓਰ ਦਾ ਦੁਪੱਟਾ ਦਿੱਤਾ ਹੋਇਆ। ਚਲੋ ਜੀ, ਉਸ ਤੋਂ ਅਗਲਾ ਆਊਗਾ ਡਿਜੀਟਲ ਕਾਟਨ ਦੇ ਵਿੱਚ ਇਹ ਸੂਟ ਆਉਣਗੇ। ਔਰੇਂਜ ਕਲਰ ਦਾ ਸੂਟ ਹੈ ਇਹ ਤੇ ਕਾਟਨ ਦੇ ਉੱਤੇ ਬਣਿਆ ਹੋਇਆ ਜੀ, ਤੇ ਬਹੁਤ ਹੀ ਘੱਟ ਰੇਟ ਆ। ਕਾਟਨ ਬਹੁਤ ਵਧੀਆ ਲੱਗੀ ਹੋਈ ਹੈ। ਜਿਨ੍ਹਾਂ ਨੂੰ ਵੀ ਸੂਟ ਚਾਹੀਦਾ ਤੇ ਉਹ ਸਕਰੀਨਸ਼ਾਟ ਲਈ ਜਾਓ ਜੀ। ਨੈਕਸਟ ਸੂਟ ਆਊਗਾ, ਯੈਲੋ ਕਲਰ ਦਾ ਸੂਟ ਹੈ, ਲਾਈਟ ਜਿਹਾ ਕਲਰ ਆ, ਨਾਲ ਇਹਦੇ ਤੇ ਥ੍ਰੈਡ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਸਾਰੇ ਫਲਾਵਰ ਥ੍ਰੈਡ ਵਰਕ ਦੇ ਨੇ। ਨਾਲ ਇਹਦੇ ਪਿਓਰ ਦਾ ਦੁਪੱਟਾ ਹੈ ਜੀ, ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ, ਵਿਛਾ ਦਿਆ ਕਰ ਥੱਲੇ। ਤੇ ਇਹ ਇਹਦੀ ਬਾਟਮ ਆਊਗੀ ਜੀ, ਤੁਸੀਂ ਦੇਖ ਸਕਦੇ ਆ ਪ੍ਰਿੰਟ ਬਾਟਮ ਆ। ਇਹਦੇ ਬਾਜੂ ਆਉਣਗੇ, ਉਹਦਾ ਦੁਪੱਟਾ ਆਊਗਾ ਜੀ।
ਨੈਕਸਟ ਕਲਰ ਪੀਚ ਕਲਰ ਦਾ ਹੈ ਜੀ। ਇਹਦੇ ਨਾਲ ਬਾਟਮ ਆਊਗੀ ਪੀਚ ਕਲਰ ਦੀ। ਇਦਾਂ ਹੀ ਇਹਦੇ ਵੀ ਇਦਾਂ ਹੀ ਵਰਕ ਹੋਇਆ ਹੋਇਆ, ਦੇਖ ਸਕਦੇ ਹੋ, ਸਾਰਾ ਥ੍ਰੈਡ ਵਰਕ ਆ ਤੇ ਨਾਲ ਪੀਚ ਕਲਰ ਦਾ ਦੁਪੱਟਾ ਆਊਗਾ ਜੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਪਹਿਲਾ ਲਾਈਟ ਯੈਲੋ ਕਲਰ ਸੀਗਾ, ਸੈਕਿੰਡ ਪੀਚ, ਤਾਂ ਇਹ ਵਾਲਾ ਪਿੰਕ ਕਲਰ ਆਊਗਾ। ਬੜਾ ਸੋਹਣਾ ਕਲਰ ਆ, ਤੁਸੀਂ ਦੇਖ ਸਕਦੇ ਆ। ਇਹਦਾ ਦੁਪੱਟਾ ਆਊਗਾ ਤੇ ਇਦਾਂ ਸੂਟ ਦੀ ਜਿਹੜੀ ਇਹਦੀ ਲੁੱਕ ਆ, ਬਣ ਕੇ ਬਹੁਤ ਸੋਹਣਾ ਆਉਣਾ ਹੈ। ਮਲਟੀ ਕਲਰ ਦਾ ਸੂਟ ਆ, ਇੱਦਾਂ ਹੀ ਇਹਦੀ ਬਾਟਮ ਆਊਗੀ ਉਦਾਂ ਹੀ। ਉਸ ਤੋਂ ਅਗਲਾ ਇਹ ਵੀ ਪ੍ਰਿੰਟ ਦੇ ਵਿੱਚ ਆਊਗਾ। ਇਹ ਵੀ ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਵੀ ਸਾਰੇ ਦੇ ਇਦਾਂ ਹੀ ਵਰਕ ਹੋਇਆ ਹੋਇਆ, ਬਹੁਤ ਸੋਹਣਾ। ਸਾਰੇ ਸੂਟ ਦੇ ਵਿੱਚ ਇਦਾਂ ਹੀ ਵਰਕ ਆ। ਇਹਦਾ ਦੁਪੱਟਾ ਆਊਗਾ, ਪ੍ਰਿੰਟ ਸੂਟ ਆ ਜੀ। ਪਿਓਰ ਕੈਮਰਿਕ ਕਾਟਨ ਦੇ ਉੱਪਰ ਸੂਟ ਨੇ, ਪਿਓਰ ਦਾ ਦੁਪੱਟਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੂਟ ਬਹੁਤ ਸੋਹਣਾ ਹੈ ਜੀ, ਪਿਸਤਾ ਕਲਰ ਦਾ ਸੂਟ ਆ। ਉਸ ਤੋਂ ਅਗਲਾ ਇਹਦੇ ਵਿੱਚ ਜਿਹੜਾ ਕਲਰ ਆਊਗਾ, ਲਾਈਟ ਗਾਜਰੀ ਜਿਹਾ ਕਲਰ ਆਊਗਾ। ਇਹ ਵੀ ਬੜਾ ਸੋਹਣਾ ਕਲਰ ਆ, ਤੁਸੀਂ ਪ੍ਰਿੰਟ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ। ਇਹਦਾ ਦੁਪੱਟਾ ਆਊਗਾ ਪਿਓਰ ਦਾ ਤੇ ਇਹਦੇ ਵਿੱਚ ਵੀ ਇਦਾਂ ਹੀ ਵਰਕ ਆਊਗਾ। ਜਿਹੜਾ ਇਹਦਾ ਨੈਕਸਟ ਕਲਰ ਆ, ਉਹ ਫਰੋਜ਼ੀ ਕਲਰ ਆਊਗਾ, ਲਾਈਟ ਫਰੋਜ਼ੀ ਕਲਰ ਆ ਜੀ, ਡਾਰਕ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦਾ ਵੀ ਪ੍ਰਿੰਟ ਉਦਾਂ ਹੀ ਬਣਿਆ ਹੋਇਆ, ਉਦਾਂ ਹੀ ਇਹਦੇ ਵਿੱਚ ਵੀ ਸਾਰਾ ਵਰਕ ਆਊਗਾ। ਦੇਖ ਸਕਦੇ ਹੋ ਤੁਸੀਂ, ਸੂਟ ਬਹੁਤ ਸੋਹਣਾ ਸੂਟ ਆ, ਤਿੰਨ ਕਲਰ ਨੇ। ਉਸ ਤੋਂ ਅਗਲਾ ਸੂਟ ਆ ਜੀ ਜਿਹੜਾ, ਇਹ ਵੀ ਡਿਜੀਟਲ ਕਾਟਨ ਦੇ ਵਿੱਚ ਹੀ ਆਊਗਾ। ਇਹ ਵੀ ਬੜਾ ਪਿਆਰਾ ਸੂਟ ਹੈ। ਇਹਦਾ ਕੱਪੜਾ ਵੀ ਬਹੁਤ ਸੋਹਣਾ ਵਾ, ਮਲਾਈ ਵਰਗਾ ਕੱਪੜਾ ਇਹਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈ ਤੇ ਸਟੱਫ ਵੀ ਬਹੁਤ ਵਧੀਆ ਹੈ। ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਹੈ ਜੀ। ਦੁਪੱਟਾ ਬਹੁਤ ਸੋਹਣਾ ਇਹਦਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਸਿੰਗਲ ਪੀਸ ਆਪਣੇ ਕੋਲੇ। ਉਸ ਤੋਂ ਨੈਕਸਟ ਵਾਲਾ ਇਹ ਜਿਹੜਾ, ਇਹ ਸੀ ਗ੍ਰੀਨ ਕਲਰ ਦੇ ਵਿੱਚ ਸੂਟ ਆਊਗਾ ਜੀ। ਦੇਖ ਸਕਦੇ ਹੋ ਤੁਸੀਂ, ਇਦਾਂ ਇਹ ਸੂਟ ਆ, ਕਾਟਨ ਦਾ ਸੂਟ ਆ ਜੀ। ਇਹਦੇ ਉੱਤੇ ਆਰੀ ਨਾਲ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਤੇ ਇਹਦੇ ਨਾਲ ਕਾਟਨ ਦਾ ਹੀ ਦੁਪੱਟਾ ਆਊਗਾ। ਇਹ ਵਾਲਾ ਇਹਦਾ ਦੁਪੱਟਾ ਏ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਦੇ ਸਾਈਡ ਤੇ ਬਹੁਤ ਸੋਹਣਾ ਕਰੋਸ਼ੀਏ ਨਾਲ ਵਰਕ ਕੀਤਾ ਹੋਇਆ ਹੈ। ਇਹ ਇਹਦਾ ਦੁਪੱਟਾ ਸੀ ਜੀ। ਇਹ ਵੀ ਇੱਕ ਹੀ ਪੀਸ ਆਪਣੇ ਕੋਲੇ। ਉਸ ਤੋਂ ਨੈਕਸਟ ਆਊਗਾ ਔਰੇਂਜ ਕਲਰ। ਇਹ ਬੜਾ ਸੋਹਣਾ ਸੂਟ ਆ। ਇਹਦੇ ਵਿੱਚ ਥੋੜਾ ਡਾਰਕ ਆ ਰਿਹਾ। ਇਹਦੇ ਵੀ ਇਦਾਂ ਹੀ ਥ੍ਰੈਡ ਵਰਕ ਨਾਲ ਹੈ ਹੋਇਆ ਹੋਇਆ, ਵਰਕ ਹੋਇਆ ਵਾ, ਹੈਂਡ ਵਰਕ ਆ। ਇਹਦਾ ਦੁਪੱਟਾ ਆਊਗਾ ਜੀ। ਇਹਦੀ ਬਾਟਮ ਵੀ ਪ੍ਰਿੰਟ ਆਊਗੀ। ਇਹ ਇਹਦੀ ਬਾਟਮ ਆ। ਇਹ ਲਾਈਟ ਔਰੇਂਜ ਕਲਰ ਆ ਜੀ, ਵੀਡੀਓ ਦੇ ਵਿੱਚ ਥੋੜਾ ਡਾਰਕ ਆ ਰਿਹਾ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲ ਜੂਗਾ, ਪਿੰਕ ਕਲਰ। ਇਹ ਦੇਖੋ ਜੀ, ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਇਹਦਾ ਤੇ ਫਲਾਵਰ ਦੇ ਵਿੱਚ ਸਾਰੇ ਤੇ ਵਰਕ ਹੋਇਆ ਵਾ, ਤੁਸੀਂ ਦੇਖ ਹੀ ਸਕਦੇ ਹੋ। ਇਹ ਇਹਦੀ ਬਾਟਮ ਆਊਗੀ ਜੀ ਪ੍ਰਿੰਟ। ਇਹ ਇਹਦਾ ਦੁਪੱਟਾ ਆਊਗਾ ਜੀ।
ਤੇ ਸੋ ਮੇਰੀ ਸਾਰਿਆਂ ਨੂੰ ਪਲੀਜ਼ ਬੇਨਤੀ ਹੈ ਕਿ ਜਿਨ੍ਹਾਂ ਨੂੰ ਵੀ ਸੂਟ ਚਾਹੀਦੇ ਨੇ, ਉਹ ਜਲਦੀ ਤੋਂ ਜਲਦੀ ਆਰਡਰ ਕਰੋ। ਤੇ ਸਾਰੇ ਸੂਟਾਂ ਦਾ ਰੇਟ ਜੀ ਇੱਕ ਹੀ ਹੈ ਜੀ, 800 ਰੁਪਏ ਦਾ ਸੂਟ ਆ। ਕੋਈ ਵੀ ਸੂਟ ਤੁਸੀਂ ਬਾਏ ਕਰ ਸਕਦੇ ਆ, ਸਾਰੇ ਸੇਮ ਰੇਟ ਹੀ ਹੈ ਸਾਰੇ ਸੂਟਾਂ ਦਾ ਜੀ। ਤੇ ਜਲਦੀ ਤੋਂ ਜਲਦੀ ਫੋਨ ਚੱਕੋ ਤੇ ਮੈਨੂੰ ਆਰਡਰ ਕਰੋ। ਤੇ ਪਲੀਜ਼ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਸਾਰੇ ਜਾਣੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਨਾ ਭੁੱਲਣਾ। Thank you ਜੀ।